ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਵੀਰੇ, ਇੱਕ ਆਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਆ, ਤੁਸੀਂ ਦੇਖ ਰਹੇ ਹੋ, ਕਹਿੰਦੇ ਜਿਹੜੇ ਦਰਿਆ ਨੇ, ਦਰਿਆਵਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ, ਜਿਹੜੇ ਸਾਰੇ ਦਰਿਆਵਾਂ ਦੇ ਵਿੱਚ ਪਾਣੀ ਆ ਰਿਹਾ। ਜਿਹੜੇ ਵੀ ਦਰਿਆਵਾਂ ਦੇ ਕੋਲ ਲੱਗਦੇ ਆ ਏਰੀਏ, ਉਹ ਆਪਣਾ ਧਿਆਨ ਜ਼ਰੂਰ ਰੱਖੋ। ਪਿੱਛੇ ਪਹਾੜਾਂ ਦੇ ਵਿੱਚ ਜਿਹੜੀ ਲਗਾਤਾਰ ਬਾਰਿਸ਼ ਬਹੁਤ ਜ਼ਿਆਦਾ ਜਿਹੜੀ ਹੋ ਰਹੀ ਆ, ਦੁਬਾਰਾ ਫੇਰ ਅਲਰਟ ਕੀਤਾ ਹੋਇਆ ਪਹਾੜਾਂ ਦੇ ਵਿੱਚ ਵੀ ਬਰਸਾਤ ਜਿਹੜੀ ਬਹੁਤ ਜ਼ਿਆਦਾ ਹੋਣੀ ਆ। ਤੇ ਜਿਹੜੇ ਜਿਹੜੇ ਵੀ ਇਲਾਕੇ ਦਰਿਆਵਾਂ ਦੇ ਕੋਲ ਲੱਗਦੇ ਨੇ, ਉਹ ਆਪਣਾ ਧਿਆਨ ਜ਼ਰੂਰ ਰੱਖੋ। ਬਾਕੀ ਕਈ ਪਿੰਡਾਂ ਦੇ ਵਿੱਚ ਜਿਹੜਾ ਬੰਨ੍ਹ ਟੁੱਟਣ ਨਾਲ ਪਾਣੀ ਜਿਹੜਾ ਭਰ ਗਿਆ, ਦਰਿਆਵਾਂ ਦੇ ਲਵੇ ਜਿਹੜੇ ਪਿੰਡ ਲੱਗਦੇ ਆ। ਤੇ ਆਹ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ, ਤੇ ਕਿਸਾਨ ਵੀ ਟਰੈਕਟਰ ਲੈ ਕੇ ਆ ਰਹੇ ਸੀ ਬੇੜੇ ਦੇ ਵਿੱਚ, ਕਿਉਂਕਿ ਦਰਿਆਵਾਂ ਦੇ ਵਿੱਚ ਪੁਲ ਜਿਹੜੇ ਬਹੁਤ ਜ਼ਿਆਦਾ ਘੱਟ ਨੇ। ਜਿਹੜਾ ਦਰਿਆਵੀ ਏਰੀਆ ਸਾਰਾ ਬੇੜੇ ਨਾਲ ਹੀ ਜਿਹੜਾ ਉਹ ਕੰਮ ਚਲਾਉਂਦੇ ਨੇ, ਆਰ ਪਾਰ ਜਿਹੜੀ ਖੇਤੀ ਉੱਥੇ ਹੁੰਦੀ ਆ। ਤੇ ਪਾਣੀ ਜ਼ਿਆਦਾ ਹੋਣ ਕਾਰਨ ਇਹ ਜਿਹੜੀ ਸਾਈਡ ਨੂੰ ਲੈ ਕੇ ਜਾ ਰਹੇ ਸੀ, ਉਧਰ ਨੂੰ ਨਹੀਂ ਜਾ ਸਕਿਆ। ਤੇ ਇਹ ਐਂ ਕਹਿ ਰਹੇ ਵੀ ਪਾਕਿਸਤਾਨ ਵਾਲੀ ਸਾਈਡ ਨੂੰ ਜਿਹੜਾ ਇਹ ਪਾਣੀ ਜਾਂਦਾ, ਤੇ ਇਹ ਬੇੜਾ ਉਧਰ ਨੂੰ ਹੀ ਪਾਣੀ ਦੀ ਸਪੀਡ ਜ਼ਿਆਦਾ ਹੋਣ ਕਾਰਨ ਚਲਾ ਗਿਆ। ਇਹ ਫਿਰੋਜ਼ਪੁਰ ਫਾਜ਼ਿਲਕਾ ਜਿਹੜੀ ਸਰਹੱਦ ਆ, ਉਹਦੇ ਕੋਲ ਦੀ ਵੀਡੀਓ ਦੱਸ ਰਹੇ ਨੇ। ਤੇ ਬਾਕੀ ਜਿਹੜੇ ਉਹ ਏਰੀਏ ਦੇ ਵੀਰ ਨੇ ਹਨਾ ਜੁੜੇ ਹੋਏ ਨੇ, ਆਪਣਾ ਜ਼ਰੂਰ ਦੱਸਿਓ ਕੀ ਹਾਲਾਤ ਨੇ ਜਿਹੜੇ ਉੱਥੇ ਬਣੇ ਹੋਏ ਨੇ। ਦਰਿਆ ਦੇ ਜਿਹੜੇ ਏਰੀਆ ਲੱਗਦਾ ਜਿੱਥੇ ਜਿੱਥੇ, ਕਿੰਨਾ ਕੁ ਪਾਣੀ ਜਿਹੜਾ ਆ ਰਿਹਾ, ਕਿੰਨੀ ਕੁ ਮਾਰ ਜਿਹੜੀ ਹੋ ਗਈ। ਕਈ ਪਿੰਡਾਂ ਦੇ ਵਿੱਚ ਪਾਣੀ ਕਹਿੰਦੇ ਬਹੁਤ ਜ਼ਿਆਦਾ ਵੜ ਗਿਆ, ਹਾਲਾਤ ਬਹੁਤ ਜਿਹੜੇ ਖਰਾਬ ਉੱਥੇ ਹੋਏ ਹੋਏ ਨੇ। ਆ ਦੇਖੋ, ਪਾਣੀ ਜਿਹੜਾ ਧੱਕੇ ਨਾਲ ਹੀ ਦੂਸਰੀ ਸਾਈਡ ਨੂੰ ਧੱਕ ਕੇ ਇਹਨਾਂ ਨੂੰ ਲੈ ਗਿਆ। ਪਾਣੀ ਦੀ ਸਪੀਡ ਜਿਹੜੀ ਬਹੁਤ।